ਮਤਲਬ ਮਰਨ ਕਿਨਾਰੇ ਪਿਆ ਸ਼ਖਸ ਜਿਸ ਦੇ ਮੂੰਹ ਦੇ ਵਿੱਚ ਇਹ ਮਕਰ ਧਵਜ ਵਾਲਾ ਨੁਸਖਾ ਅਸੀਂ ਪਾ ਦਈਏ ਤਾਂ ਘੰਟੇ 2 ਘੰਟੇ ਉਹਦੀ ਲਾਈਫ ਵੀ ਵੱਧ ਸਕਦੀ ਹੈ।
ਜੀ ਬਿਲਕੁਲ, ਇਹ ਗ੍ਰੰਥਾਂ 'ਚ ਲਿਖਿਆ, ਮੈਂ ਨਹੀਂ ਕਹਿ ਰਿਹਾ।
ਖਾ ਬਦਾਮ ਰਹੇ ਹਾਂ, ਪਰ ਸਾਨੂੰ ਦੋ ਕਦਮ ਚੱਲਦੇ ਹੀ ਜਿਹੜਾ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਦੋ ਪੌੜੀਆਂ ਨਹੀਂ ਅਸੀਂ ਚੜ੍ਹ ਸਕਦੇ, ਕਿਸੇ ਦੇ ਮਗਰ ਅਸੀਂ ਬੱਚੇ ਦੇ ਨਹੀਂ ਦੌੜ ਸਕਦੇ, ਬਹੁਤੇ ਨੂੰ ਗੱਲ ਕਰਦੇ ਕਰਦੇ ਵੀ ਜਿਹੜਾ ਸਾਹ ਚੜ੍ਹਨ ਲੱਗ ਜਾਂਦਾ ਹੈ। ਅਜਿਹੇ ਦੇ ਵਿੱਚ ਜਿਹੜੀ ਤਾਕਤ ਦੀ ਪੂਰਤੀ ਹੈਗੀ ਹੈ ਇਨਸਾਨੀ ਸਰੀਰ ਦੇ ਵਿੱਚ, ਉਹ ਕਿੱਥੋਂ ਹੋਵੇ?
ਵੀ ਜਦੋਂ ਮਕਰ ਧਵਜ ਮਰਨ ਕਿਨਾਰੇ ਪਹੁੰਚੇ ਹੋਏ ਬੰਦੇ ਜਾਨ ਪਾ ਸਕਦਾ, ਉਹਨੂੰ ਆਪਾਂ ਮੈਡੀਸਨ 'ਚ ਯੂਜ਼ ਕਰਾਂਗੇ ਔਰ ਨੌਜਵਾਨ ਨੂੰ ਦਵਾਂਗੇ, ਹਨਾ, ਤਾਂ ਉਹ ਕਿਉਂ ਨਹੀਂ ਅਸਰ ਕਰੂਗਾ? ਮੈਂ ਨਹੀਂ ਕਹਿੰਦਾ, ਇਹ ਗ੍ਰੰਥ ਕਹਿੰਦੇ ਆ।
ਮਰਨ ਕਿਨਾਰੇ ਪਏ ਰੋਗੀ ਨੂੰ ਮਕਰ ਧਵਜ ਇੱਕ ਰੱਤੀ ਕਸਤੂਰੀ ਜਾਂ ਚੌਥਾਈ ਰੱਤੀ ਕਪੂਰ, ਅੱਧੀ ਰੱਤੀ ਤੁਲਸੀ ਦੇ ਰਸ 'ਚ ਇੱਕ ਚਮਚੇ 'ਚ ਮਿਲਾ ਕੇ ਰੋਗੀ ਦੇ ਮੂੰਹ 'ਚ ਪਾ ਦਿਓ। ਇਹ ਹੈ ਕਿ ਉਹ 50, 55, 60 ਸਾਲ ਦੀ ਉਮਰ 'ਚ 25 ਵਾਲੀ ਫੀਲਿੰਗ ਲਵੇਗਾ।
ਯਸ, ਬਿਲਕੁਲ ਲਊਗਾ ਜੀ। ਕਈ ਬੰਦੇ ਸਾਡੇ ਕੋਲ ਆ ਕੇ ਗੱਲ ਕਰਦੇ ਆ ਵੀ ਸਾਡੀ ਲੇਡੀਜ਼ ਨੂੰ ਪ੍ਰੋਬਲਮ ਹੈ, ਹਨਾ, ਉਹ ਮਤਲਬ ਨਹੀਂ ਉਹਨਾਂ ਦਾ ਮੂਡ ਹੁੰਦਾ, ਹਨਾ, ਇਸ ਪਾਸੇ ਆਉਣ ਨੂੰ, ਤਾਂ ਉਹਨਾਂ ਦੇ ਵਿੱਚ ਵੀ ਜਿੱਕਣ ਮੈਂਸ ਨੂੰ ਵੀਕਨੈਸ ਦੀ ਪ੍ਰੋਬਲਮ ਆਉਂਦੀ ਹੈ, ਸੇਮ ਲੇਡੀਜ਼ ਨੂੰ ਵੀ ਇਹ ਪ੍ਰੋਬਲਮ ਆਉਂਦੀ ਹੈ। ਇਹਦੇ 'ਚੋਂ ਕਈ ਨੁਸਖੇ ਤਾਂ ਇਹੋ ਜਿਹੇ ਆ ਜਿਹੜੇ ਅਸੀਂ ਲੇਡੀਜ਼ ਨੂੰ ਦਿੰਦੇ ਆ ਤਾਂ ਕਿ ਉਹਨਾਂ ਦਾ ਮਤਲਬ ਵੀ ਆਪਣੇ ਹਸਬੈਂਡ ਪ੍ਰਤੀ ਪਹਿਲਾਂ ਵਰਗਾ ਮੋਹ ਬਣਿਆ ਰਹੇ।
ਸਾਡੇ ਨਾਲ ਚਿਪਚਿਪਾ ਪਾਣੀ ਬੜਾ ਆਉਂਦਾ, ਅਸੀਂ ਕੁਝ ਵੀ ਸੋਚਣ ਲੱਗਦੇ ਹਾਂ, ਗ੍ਰਸਤੀ ਬਾਰੇ ਸੋਚਣ ਲੱਗੀਏ, ਕਿਸੇ ਪਾਰਟਨਰ ਬਾਰੇ ਸੋਚਣ ਲੱਗ ਜਾਈਏ, ਨਾਲ ਦੀ ਨਾਲ ਪਾਣੀ ਨਿਕਲਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ। ਉਹ ਚਿਪਚਿਪਾ ਪਾਣੀ, ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ? ਉਹ ਕਿਵੇਂ ਹਟਾਇਆ ਜਾ ਸਕਦਾ?
ਅਗਰ ਸਮੇਂ ਰਹਿੰਦੇ ਉਹਦਾ ਇਲਾਜ ਨਾ ਕੀਤਾ ਜਾਵੇ ਤਾਂ ਨਾਮਰਦੀ ਵੱਲ ਵੀ ਬੰਦਾ ਜਾ ਸਕਦਾ।
ਬਹੁਤ ਮੁੰਡੇ ਹੈਗੇ ਨੇ ਜਿਹੜੇ ਆਪਣੇ ਹੱਥੀਂ ਆਪਣਾ ਉਜਾੜਾ ਕੀਤਾ ਹੋਇਆ, ਜਿਨ੍ਹਾਂ ਨੇ ਉਹ ਕਹਿੰਦੇ ਨੇ ਵੀ ਹੁਣ ਅਸੀਂ ਕਿਹੜੇ ਮੂੰਹ ਨਾਲ ਘਰਦਿਆਂ ਨੂੰ ਹਾਂ ਕਰੀਏ ਵਿਆਹ ਬਾਬਤ, ਤਰ੍ਹਾਂ ਤਰ੍ਹਾਂ ਦੇ ਬਹਾਨੇ ਲਾਈ ਜਾਂਦੇ ਨੇ ਕਿ ਜੀ ਸਾਡਾ ਕੰਮ ਸੈੱਟ ਨਹੀਂ ਹੈ, ਅਸੀਂ ਆਹ ਕਰ ਲਈਏ, ਉਹ ਕਰ ਲਈਏ, ਲੇਕਿਨ ਉਹਨਾਂ ਨੇ ਆਪਣੀ ਦੁਨੀਆ ਆਪਣੇ ਹੱਥੀਂ ਉਜਾੜੀ ਹੁੰਦੀ ਹੈ। ਉਹਨਾਂ ਵਾਸਤੇ ਇਹ ਨੁਸਖਾ ਜਿਹੜਾ ਤੁਸੀਂ ਫਾਰਮੂਲਾ ਬਣਾਉਂਦੇ ਹੋ ਮੁਫੀਦ ਹੈ?
ਬਿਲਕੁਲ 100% ਮੁਫੀਦ ਹੈ ਜੀ।
ਘਰ ਦੇ ਤਾਂ ਤੁਹਾਨੂੰ ਮੈਂ ਸੌਖੇ ਤਰੀਕੇ ਦੱਸ ਦਿੰਦਾ। ਸਭ ਤੋਂ ਪਹਿਲਾਂ ਤੁਸੀਂ ਮਜ਼ਾਕ ਸਮਝੋਗੇ, ਖਾਣਾ ਖਾਂਦੇ ਸਾਰ ਜਦੋਂ ਤੁਸੀਂ ਖਾਣਾ ਖਾ ਲਿਆ, ਨਾਲ ਦੀ ਨਾਲ ਪਿਸ਼ਾਬ ਕਰਨ ਜਾਓ। ਨੰਬਰ 2, ਜਦੋਂ ਵੀ ਤੁਸੀਂ ਪਿਸ਼ਾਬ ਕਰਨਾ ਤਾਂ ਤੁਸੀਂ ਖੜ੍ਹ ਕੇ ਪਿਸ਼ਾਬ ਨਾ ਕਰੋ, ਬੈਠ ਕੇ ਪੈਰਾਂ ਭਾਰ ਪਿਸ਼ਾਬ ਕਰੋ, ਤਾਂ ਕਿ ਤੁਹਾਡਾ ਜਿਹੜਾ ਬਲੈਡਰ ਹੈ ਪਿਸ਼ਾਬ ਵਾਲਾ, ਉਹ ਚੰਗੀ ਤਰ੍ਹਾਂ ਖਾਲੀ ਹੋ ਸਕੇ। ਜਦੋਂ ਖਾਲੀ ਹੋ ਜਾਊਗਾ ਤਾਂ ਅੰਦਰ ਪਿਸ਼ਾਬ ਨਹੀਂ ਰਹੂਗਾ, ਇਨਫੈਕਸ਼ਨ ਨਹੀਂ ਹੋਊਗੀ, ਤੁਹਾਡੀ ਇੰਦਰੀ ਦੇ ਉੱਤੇ ਪਿਸ਼ਾਬ ਦੇ ਦਾਗ ਨਹੀਂ ਰਹਿਣਗੇ ਅਤੇ ਸਮੈਲ ਨਹੀਂ ਆਊ। ਜਦੋਂ ਤੁਹਾਡਾ ਅੰਦਰੋਂ ਸਾਫ਼ ਹੈ ਹੋ ਗਿਆ ਸਾਰਾ ਕੁਛ, ਖਾਣਾ ਖਾਣ ਤੋਂ ਬਾਅਦ ਤੁਸੀਂ ਪਿਸ਼ਾਬ ਕਰਦੇ ਹੋ, ਤੁਹਾਡੇ ਅੰਦਰ ਉਹਨੂੰ ਸਾਹ ਮਿਲਦਾ ਅੰਦਰਲੇ ਸਿਸਟਮ ਨੂੰ, ਤਾਂ ਮਰਦਾਨਾ ਕਮਜ਼ੋਰੀ ਆਉਂਦੀ ਉਹ ਨਹੀਂ ਹੈਗੀ ਬਹੁਤ ਹੱਦ ਤੱਕ ਤਾਂ।
ਜਿਹਨੇ ਬਹੁਤ ਵੱਡਾ ਨੁਸਖਾ ਫਾਰਮੂਲਾ ਅੱਜ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਆਪਣੀ ਤਾਕਤ ਨਾਲ ਸੰਬੰਧਿਤ ਪ੍ਰੋਬਲਮ ਹੈਗੀਆਂ ਨੇ, ਖਾਸ ਕਰਕੇ ਗ੍ਰਸਤੀ ਵਾਲੇ ਪਾਸਿਓਂ, ਤਾਂ ਜਦੋਂ ਤੁਸੀਂ ਖਾਣਾ ਖਾ ਲਿਆ, ਖਾਣਾ ਖਾਣ ਤੋਂ ਬਾਅਦ, ਰੋਟੀ ਖਾਣ ਤੋਂ ਬਾਅਦ ਜਿਹੜਾ ਸ਼ਖਸ ਪਿਸ਼ਾਬ ਕਰੇਗਾ, ਬੈਠ ਕੇ ਪਿਸ਼ਾਬ ਕਰੇਗਾ, ਤਾਂ ਉਸ ਨੂੰ ਲਗਭਗ ਲਗਭਗ ਜਿਹੜੀਆਂ ਮਰਦਾਨਗੀ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਉਹ ਆਉਣਗੀਆਂ ਨਹੀਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਲੀਵਰ ਸਾਡੇ ਸਰੀਰ ਦਾ ਉਹ ਅੰਗ ਹੈ, ਜੇਕਰ ਇਹ ਸਹੀ ਹੈ ਤਾਂ ਸਾਡਾ ਸਾਰਾ ਸਰੀਰ ਸਹੀ ਹੈ। ਜੇਕਰ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਸਮਝ ਲਓ ਸਾਡਾ ਸਾਰਾ ਸਰੀਰ ਹੀ ਜਿਹੜਾ ਡਿਸਟਰਬ ਹੋ ਜਾਂਦਾ ਹੈ। ਚਾਹੇ ਉਹ ਪਾਚਨ ਸ਼ਕਤੀ ਹੋਵੇ ਸਾਡੀ, ਚਾਹੇ ਉਹ ਸਾਡੀ ਅਸੀਂ ਕਹਿ ਲਈਏ ਕਿ ਸਿਰ ਦਰਦ ਹੋਵੇ, ਚਾਹੇ ਉਹ ਸਾਡੇ ਹਾਰਮੋਨਸ ਦਾ ਬੈਲੈਂਸ ਹੋਵੇ, ਚਾਹੇ ਮੋਟਾਪਾ ਹੋਵੇ, ਚਾਹੇ ਸ਼ੂਗਰ ਹੋਵੇ, ਚਾਹੇ ਬੰਦੇ ਦੇ ਸਰੀਰ ਦੀ ਤਾਕਤ ਹੋਵੇ, ਹਰ ਚੀਜ਼ ਉੱਤੇ ਲੀਵਰ ਦਾ ਠੀਕ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਅੱਜ ਇਸੇ ਮੁੱਦੇ ਨੂੰ ਲੈ ਕੇ, ਕਿਉਂਕਿ ਇਸ ਵੇਲੇ ਅਸੀਂ ਖਾ ਬਦਾਮ ਰਹੇ ਹਾਂ ਪਰ ਸਾਨੂੰ ਦੋ ਕਦਮ ਚੱਲਦੇ ਹੀ ਜਿਹੜਾ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ, ਦੋ ਪੌੜੀਆਂ ਨਹੀਂ ਅਸੀਂ ਚੜ੍ਹ ਸਕਦੇ, ਕਿਸੇ ਦੇ ਮਗਰ ਅਸੀਂ ਬੱਚੇ ਦੇ ਨਹੀਂ ਦੌੜ ਸਕਦੇ, ਬਹੁਤੇ ਨੂੰ ਗੱਲ ਕਰਦੇ ਕਰਦੇ ਵੀ ਜਿਹੜਾ ਸਾਹ ਚੜ੍ਹਨ ਲੱਗ ਜਾਂਦਾ ਹੈ। ਅਜਿਹੇ ਦੇ ਵਿੱਚ ਜਿਹੜੀ ਤਾਕਤ ਦੀ ਪੂਰਤੀ ਹੈਗੀ ਹੈ ਇਨਸਾਨੀ ਸਰੀਰ ਦੇ ਵਿੱਚ, ਉਹ ਕਿੱਥੋਂ ਹੋਵੇ, ਨਿਊਟ੍ਰੀਸ਼ਨ ਦੀ ਜਿਹੜੀ ਅਸੀਂ ਕਹਿ ਲਈਏ ਮਾਤਰਾ ਹੈ ਉਹ ਕਿੱਥੋਂ ਪੂਰੀ ਹੋਵੇ, ਇਸੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਅਸੀਂ ਪਹੁੰਚੇ ਹਾਂ ਢਾਬੇ ਵਾਲੇ vaid ਬਲਜਿੰਦਰ ਜੀ ਹੋਰਾਂ ਕੋਲ। vaid ਜੀ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫਿਰ ਜੀ।
Thank you sir, thank you very much.
ਅੱਛਾ vaid ਜੀ, ਅੱਜ ਕੱਲ੍ਹ ਅਸੀਂ ਖਾ ਬਦਾਮ ਰਹੇ ਹਾਂ ਬਹੁਤ ਵੱਡੀ ਗਿਣਤੀ ਦੇ ਵਿੱਚ, ਖਾ ਅਸੀਂ ਫਰੂਟ ਰਹੇ ਹਾਂ, ਪਰ ਸਾਡੇ ਸਰੀਰਾਂ ਦੇ ਵਿੱਚ ਜਾਨ ਹੈਗੀ ਹੈ ਜਿਹੜੀ, ਉਹ ਕਿਉਂ ਨਹੀਂ ਰਹੀ? ਦੋ ਕਦਮ ਚੱਲਦੇ ਹਾਂ ਅਸੀਂ, ਸਾਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ, ਕਿਸੇ ਬੱਚੇ ਦੇ ਮਗਰ ਭੱਜ ਲਈਏ ਤਾਂ ਸਾਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ, ਕਿਸੇ ਬੱਚੇ ਨੂੰ ਕੁੱਛੜ ਚੱਕ ਲਈਏ ਤਾਂ ਸਾਡੀਆਂ ਬਾਹਾਂ ਦਰਦ ਹੋਣ ਲੱਗ ਜਾਂਦੀਆਂ ਨੇ। ਇਹ ਚੱਲ ਕੀ ਰਿਹਾ ਹੈ ਜੀ?
ਇਹ ਖਾਣ ਪੀਣ 'ਤੇ ਡਿਪੈਂਡ ਆ ਫਾਰੂਕੀ ਸਾਹਿਬ, ਸਭ ਤੋਂ ਮੇਨ ਤਾਂ ਆਪਣਾ ਵੀ ਸਾਡਾ ਖਾਣਾ ਪੀਣਾ ਕਿਹੋ ਜਿਹਾ, ਸਾਡਾ ਰਹਿਣ ਸਹਿਣ ਅਤੇ ਸਾਡਾ ਸਟਰੈਸ ਲੈਵਲ ਕੀ ਹੈ, ਅਸੀਂ ਦਿਮਾਗ 'ਤੇ ਬੋਝ ਕਿੰਨਾ ਕੁ ਦਿੰਦੇ ਹਾਂ, ਹੈ ਨਾ। ਅਤੇ ਮੇਨ ਤਾਂ ਸ਼ੁਰੂਆਤ ਹੁੰਦੀ ਹੈ ਆਪਣੇ ਖਾਣ ਪੀਣ ਤੋਂ ਹੀ ਆਪਾਂ ਕਰ ਲਿਓ। ਜਿਹੜਾ ਆਪਾਂ ਖਾਣਾ ਖਾਂਦੇ ਹਾਂ ਉਹ ਸਾਡੇ ਸਲਾਈਵੇ ਰਾਹੀਂ ਹੋ ਕੇ ਸਾਡੇ ਪੇਟ 'ਚ ਜਾਂਦਾ, ਜਿਹਨੂੰ ਆਮਾਸ਼ੀਆ ਕਹਿ ਦਿੰਦੇ ਹਾਂ।
ਠੀਕ ਹੈ,
ਆਮਾਸ਼ੀਆ ਤੋਂ ਅੱਗੇ ਫਿਰ ਜਾਂਦਾ ਜੀ ਲੀਵਰ। ਲੀਵਰ ਦੇ ਉੱਤੋਂ ਫਿਰ ਸਾਡੇ ਆ ਸੱਤ ਧਾਤੂਆਂ ਬਣਦੀਆਂ। ਸੱਤ ਧਾਤੂਆਂ ਦੇ ਵਿੱਚ ਜਿਵੇਂ ਬਣਦਾ ਰਸ, ਰਕਤ, ਮੱਸਾ, ਮੇਦਾ, ਅਸਥੀ, ਮੱਝਾ ਅਤੇ ਸ਼ੁਕਰ।
ਠੀਕ ਹੈ,
ਠੀਕ ਹੈ ਜੀ, ਇਹ ਚੀਜ਼ਾਂ ਸਾਡਾ ਲੀਵਰ ਬਣਾਉਂਦਾ ਅਤੇ ਇੱਥੋਂ ਹੀ ਸਾਰਾ ਸਿਸਟਮ ਚੱਲਦਾ। ਜਿਵੇਂ ਆਪਣਾ ਮੇਨ ਇੰਜਣ ਕਹਿ ਲਓ ਲੀਵਰ ਨੂੰ। ਲੀਵਰ ਹੀ ਹਰੇਕ ਚੀਜ਼ ਦੀ ਸ਼ੁਰੂਆਤ ਲੀਵਰ ਤੋਂ ਹੀ ਹੁੰਦੀ ਹੈ, ਚਾਹੇ ਉਹ ਤੁਹਾਨੂੰ ਉਹ ਸ਼ੂਗਰ ਹੈ, ਚਾਹੇ ਤੁਹਾਨੂੰ ਪੇਟ ਦਾ ਕੋਈ ਰੋਗ ਹੈ, ਲੀਵਰ ਤੋਂ ਹੀ ਮਤਲਬ ਹਰੇਕ ਚੀਜ਼ ਦੀ ਸ਼ੁਰੂਆਤ ਹੋਣੀ ਹੈ।
ਠੀਕ ਹੈ। ਮਤਲਬ ਜੇ ਤੁਸੀਂ ਤੰਦਰੁਸਤ ਹੋ ਤਾਂ ਵੀ ਲੀਵਰ ਡਿਸਾਈਡ ਕਰੇਗਾ, ਜੇ ਤੁਸੀਂ ਬਿਮਾਰ ਹੋ ਤਾਂ ਵੀ ਤੁਹਾਨੂੰ ਲੀਵਰ ਕਰਕੇ ਉਹ ਬਿਮਾਰੀ ਦਿੱਕਤ ਆਈ ਹੈ।
ਬਿਲਕੁਲ ਬਿਲਕੁਲ, ਲੀਵਰ ਕਰਕੇ ਹੀ ਹਰੇਕ ਚੀਜ਼ ਦੀ ਸ਼ੁਰੂਆਤ ਹੋਣੀ ਹੈ ਜੀ। ਅਗਰ ਜਿਵੇਂ ਮੈਡਮ ਕਹਿੰਦੇ ਉਹਨੇ ਲੀਵਰ ਫਿਟ ਤਾਂ ਲਾਈਫ ਸੁਪਰਹਿੱਟ।
ਜੀ ਜੀ ਜੀ। ਅੱਛਾ, ਪਰ ਇੱਕ ਹੋਰ ਮਸਲਾ, ਇੱਕ ਬੜਾ ਅਹਿਮ ਮਸਲਾ ਹੈ ਜੀ vaid ਜੀ, ਇਸ ਵੇਲੇ ਥਾਂ ਥਾਂ ਦੇ ਉੱਤੇ ਸਾਰੇ ਕੰਧਾਂ ਦੇ ਵਿੱਚ, ਚਾਹੇ ਅਸੀਂ ਪੰਜਾਬ ਚਲੇ ਜਾਈਏ ਚਾਹੇ ਪੰਜਾਬ ਤੋਂ ਬਾਹਰ ਚਲੇ ਜਾਈਏ, ਜਿਹੜੀ ਅਸੀਂ ਕਹਿ ਲਈਏ ਕਿ ਮਰਦਾਨਾ ਤਾਕਤਾਂ ਵਾਲੇ ਇਸ਼ਤਿਹਾਰ ਭਰੇ ਪਏ ਨੇ। ਕੀ ਹੋ ਰਿਹਾ ਹੈ ਜੀ ਇਹ? ਉਹਦਾ ਕਾਰਨ ਕੀ ਮੰਨਦੇ ਹੋ? ਬਿਮਾਰੀ ਕਿਉਂ ਆਉਂਦੀ ਹੈ? ਤਾਕਤ ਦਾ ਅਸੀਂ ਕਹਿ ਲਈਏ ਕਿ ਸਾਨੂੰ ਅਹਿਸਾਸ ਨਾ ਹੋਣ ਦਾ ਕੀ ਕਾਰਨ ਹੈ ਤੁਹਾਡੇ ਮੁਤਾਬਕ?
ਦੇਖੋ ਫਾਰੂਕੀ ਸਾਹਿਬ, ਇਹਦੇ ਵਿੱਚ ਜਿਹੜੀ ਆਪਾਂ ਤੁਸੀਂ ਗੱਲ ਕਰ ਰਹੇ ਹੋ ਮੈਨ ਪਾਵਰ ਦੀ, ਹੈ ਨਾ, ਇਹਦੇ 'ਚ 50% ਤਾਂ ਤੁਹਾਡਾ ਦਿਮਾਗ ਕੰਮ ਕਰਦਾ, ਹੈ ਨਾ।
ਠੀਕ ਹੈ।
ਅਗਰ ਦਿਮਾਗ ਤੁਹਾਡਾ ਸਹੀ ਹੈ, ਕੰਮ ਕਰਦਾ ਪ੍ਰੋਪਰ, ਤੁਸੀਂ ਫਿੱਟ ਹੋ, ਹੈ ਨਾ, ਤਾਂ ਇਸ ਦੇ ਵਿੱਚ 50% ਤਾਂ ਦਿਮਾਗ ਦਾ ਰੋਲ ਹੈ ਅਤੇ 50% ਫਿਰ ਮੈਡੀਸਨ ਕੰਮ ਕਰਦੀ ਹੈ, ਹੈ ਨਾ। ਅਤੇ ਮੈਡੀਸਨ ਜਿਹੜੀ ਅੱਜ ਕੱਲ੍ਹ ਡਰ ਦਾ ਖੇਲ ਹੈ ਮੇਨ, ਡਰਾ ਕੇ ਪੈਸੇ ਲਏ ਜਾਂਦੇ ਆ ਮਰੀਜ਼ ਤੋਂ, ਹੈ ਨਾ, ਵੀ ਤੈਨੂੰ ਐਂ ਹੋ ਗਿਆ, ਫਲਾਨਾ ਹੋ ਗਿਆ, ਤੇਤੋਂ ਤਾਂ ਐਂ ਨਹੀਂ ਹੋਣਾ, ਹੈ ਨਾ। ਉਹ ਡਰਦਾ ਮਾਰਾ ਹੀ ਫਿਰ ਉਹ ਕਦੇ ਵੈਦਾਂ ਕੋਲ ਨੂੰ ਭੱਜਦਾ ਜਾਂ ਕਦੇ ਡਾਕਟਰ ਕੋਲ ਭੱਜਦਾ, ਅਤੇ ਗੱਲ ਐਡੀ ਹੁੰਦੀ ਨਹੀਂ ਜਿੱਡੀ ਕਿ ਬਣਾ ਕੇ ਪੇਸ਼ ਕਰ ਦਿੱਤੀ ਜਾਂਦੀ ਹੈ, ਅਤੇ ਮਾਈਨਰ ਜਿਹੀ ਗੱਲ ਹੁੰਦੀ ਹੈ। ਕਈ ਵਾਰ ਸਾਡੇ ਕੋਲ ਆਉਂਦੇ ਆ ਪੇਸ਼ੈਂਟ, ਉਹ ਕਾਉਂਸਲਿੰਗ ਨਾਲ ਹੀ ਠੀਕ ਹੋ ਜਾਂਦੇ ਆ।
ਕਾਉਂਸਲਿੰਗ ਮਤਲਬ?
ਬੈਠ ਕੇ ਉਹਨੂੰ ਪੁੱਛ ਲਈਦਾ ਵੀ ਕੀ ਸਮੱਸਿਆ, ਸਮਝਾਈਦਾ ਉਹਨੂੰ ਵੀ ਐਡੀ ਗੱਲ ਨਹੀਂ ਹੈਗੀ, ਤੈਨੂੰ ਦਵਾਈ ਦੀ ਲੋੜ ਨਹੀਂ ਹੈਗੀ, ਥੋੜ੍ਹਾ ਜਿਹਾ ਦਿਮਾਗ ਨੂੰ ਆਪਣੇ ਨੂੰ ਸਟਰੈਸ ਤੋਂ ਰਹਿਤ ਕਰ, ਠੰਡਾ ਕਰ, ਅਤੇ ਐਡੀ ਗੱਲ ਹੈ ਨਹੀਂ ਯਾਰ, ਉਹ ਵਾਕਈ ਹੁੰਦੀ ਵੀ ਨਹੀਂ। ਉਹ ਜਿਵੇਂ ਕਹਿੰਦੇ ਨਾ ਗੁਰਬਾਣੀ 'ਚ ਮਨ ਜੀਤੈ ਜਗ ਜੀਤ, ਉਹ ਜਦੋਂ ਮਨ ਨੂੰ ਠੀਕ ਕਰ ਲੈਂਦਾ ਆਪਣਾ ਤਾਂ ਉਹਨੂੰ ਬਹੁਤ ਜ਼ਿਆਦਾ ਰਾਹਤ ਮਿਲਦੀ ਹੈ ਅਤੇ ਉਹ ਲੱਗਦਾ ਹੀ ਨਹੀਂ ਉਹਨੂੰ ਕਦੇ ਵੀ ਮੈਨੂੰ ਕਦੇ ਮੈਨ ਪਾਵਰ ਜਾਂ ਮਰਦਾਨਾ ਕਮਜ਼ੋਰੀ ਆਈ ਵੀ ਸੀਗੀ।
ਪਰ ਅੱਜ ਕੱਲ੍ਹ ਤਾਂ ਇਸ਼ਤਿਹਾਰ ਬੜੇ ਨੇ ਜੀ vaid ਜੀ, ਮਤਲਬ ਕੋਈ ਕਹੀ ਜਾਂਦਾ ਜੀ ਤੁਹਾਡਾ ਸਮਾਂ ਨਹੀਂ ਤੁਹਾਡੇ ਕੋਲ ਹੈਗਾ, ਕੋਈ ਕਹੀ ਜਾਂਦਾ ਜੀ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਫਿਰ ਉਹਦਾ ਹੱਲ ਕੀ ਹੈ ਜੀ? ਬੇਸਿਕਲੀ ਮੈਂ ਸਵਾਲ ਇਹ ਕਰਨਾ ਚਾਹੁੰਦਾ ਕਿ ਕੁਦਰਤ ਨੇ ਜਿਹੜਾ ਵੀ ਸਾਡੇ ਅੰਦਰ ਸਿਸਟਮ ਪਾਇਆ ਉਹਦੀ ਬੈਸਟ ਟਾਈਮਿੰਗ ਤੁਹਾਡੇ ਮੁਤਾਬਕ ਕੀ ਹੋ ਸਕਦੀ ਹੈ ਜਾਂ ਕੀ ਹੁੰਦੀ ਹੈ ਤੁਹਾਡੇ ਮੁਤਾਬਕ, ਤੁਹਾਡੀ ਪ੍ਰੈਕਟਿਸ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਨਿਕਲ ਕੇ ਆਈਆਂ ਨੇ?
ਦੇਖੋ, ਬੈਸਟ ਟਾਈਮਿੰਗ ਤਾਂ ਹਾਰਡਲੀ 5-4 ਮਿੰਟ ਹੁੰਦੀ ਹੈ, ਹੈ ਨਾ। ਕਹਿਣ ਨੂੰ ਪਿਆ ਕੋਈ ਕਹੀ ਜਾਵੇ ਵੀ ਘੰਟਾ, 2 ਘੰਟਾ, ਅੱਧਾ ਘੰਟਾ, ਹੈ ਨਾ, ਐਕਣ ਕੁਛ ਨਹੀਂ ਹੁੰਦਾ। ਨਾ ਤਾਂ ਕੋਈ ਦਵਾਈ ਅੱਜ ਤੱਕ ਇਹੋ ਜਿਹੀ ਬਣੀ ਹੈ ਜਿਹੜੀ ਤੁਹਾਡੀ ਕੋਈ ਇੰਦਰੀ ਦਾ ਸਾਈਜ਼ ਵਧਾ ਸਕੇ ਜਾਂ ਘਟਾ ਸਕੇ, ਹੈ ਨਾ। ਜੋ ਕੁਦਰਤ ਨੇ ਜਿਵੇਂ ਬਣਾਤਾ ਉਵੇਂ ਹੀ ਰਹਿਣਾ, ਅਤੇ ਟਾਈਮਿੰਗ ਵਾਲੀਆਂ ਤਾਂ ਗੱਲਾਂ ਨੇ। ਹਾਰਡਲੀ ਜਿਹੜੇ ਕੁਦਰਤੀ ਸਮਾਂ ਹੈ ਉਹ 5-7 ਕੁ ਮਿੰਟ ਦਾ ਹੀ ਹੁੰਦਾ ਹੈ ਜੀ।
ਓਕੇ।
ਜੀ।
ਤੇ ਮਤਲਬ ਫਿਰ ਜਿਹੜੇ ਉਹ ਇਸ਼ਤਿਹਾਰਬਾਜ਼ੀਆਂ ਨੇ ਜੀ, ਫਿਰ ਉਹ ਕੀ ਕਰੀਏ?
ਇਸ਼ਤਿਹਾਰਬਾਜ਼ੀ ਤਾਂ ਐਵੇਂ ਡਰਾ ਕੇ, ਤੁਹਾਨੂੰ ਜਿਵੇਂ ਦੱਸ ਰਿਹਾ ਮੈਂ, ਉਹ ਡਰਾ ਕੇ ਮਤਲਬ ਉਹਦੇ ਵਿੱਚ ਸੁਆਹ ਖੇ ਰਲਾ ਕੇ ਕੈਪਸੂਲ ਦੇ ਦਿੰਦੇ ਆ ਟਾਈਮਿੰਗ ਲਈ। ਹਾਲਾਂਕਿ ਉਹ ਜੇ ਕੰਮ ਕਰਦਾ ਵੀ ਆ ਤਾਂ ਟੈਂਪਰੇਰੀਲੀ ਕਰ ਲੈ, ਹੈ ਨਾ, ਅਤੇ ਉਹ ਲੌਂਗ ਸਮੇਂ 'ਚ, ਲੰਬੇ ਸਮੇਂ 'ਚ ਜਾ ਕੇ ਫਿਰ ਉਹਦੇ ਨੁਕਸਾਨ ਹੁੰਦੇ ਆ।
ਤੇ ਜਿਹੜੇ ਅੱਜ ਕੱਲ੍ਹ ਇੱਕ ਹੋਰ ਬੜਾ ਰਿਵਾਜ਼ ਹੈਗਾ, ਚਲੋ ਗੱਲ ਹੁਣ ਚੱਲੀ ਹੈ ਤਾਕਤ ਵਾਲੇ ਪਾਸੇ, ਗ੍ਰਸਤੀ ਵਾਲੇ ਪਾਸੇ, ਅੱਜ ਕੱਲ੍ਹ ਦੇ ਜਿਹੜੇ ਮੁੰਡੇ ਹੈਗੇ ਨੇ ਜੀ, ਉਹ ਗੋਲੀਆਂ ਕੈਪਸੂਲ ਬੜਾ ਇਸਤੇਮਾਲ ਕਰਦੇ ਨੇ। ਬਹੁਤ ਘਰਾਂ ਦੇ ਵਿੱਚ ਦਿੱਕਤਾਂ ਪਰੇਸ਼ਾਨੀਆਂ ਇਹ ਨੇ ਕਿ ਜਦੋਂ ਤੱਕ ਗੋਲੀ ਨਹੀਂ ਖਾਂਦੇ ਜਾਂ ਜਦੋਂ ਤੱਕ ਕੈਪਸੂਲ ਨਹੀਂ, ਕੋਈ ਗੋਲਡਨ ਕੈਪਸੂਲ, ਕੋਈ ਡਾਇਮੰਡ ਕੈਪਸੂਲ, ਪਤਾ ਨਹੀਂ ਕਿਹੜੇ ਕਿਹੜੇ ਚੱਲਦੇ ਨੇ, ਤੇ ਉਹਨਾਂ ਦਾ ਅਸਰ ਸਾਡੀ ਬਾਡੀ 'ਤੇ ਹੁੰਦਾ, ਨਕਾਰਾਤਮਕ ਅਸਰ ਹੈ ਉਹਨਾਂ ਦਾ, ਸਕਾਰਾਤਮਕ ਅਸਰ ਹੈ ਜੀ?
ਦੇਖੋ, ਥੋੜ੍ਹੇ ਸਮੇਂ ਲਈ ਤਾਂ ਉਹ ਬਣ ਜਾਂਦਾ ਹੀਰੋ, ਹੈ ਨਾ। ਜਦੋਂ ਰੈਗੂਲਰ ਉਹਦਾ ਯੂਜ਼ ਕਰਨ ਲੱਗ ਜਾਂਦੇ ਆ, ਫਿਰ ਉਹਦਾ ਲੰਬੇ ਸਮੇਂ 'ਚ ਨੁਕਸਾਨ ਹੁੰਦਾ ਤੁਹਾਡੇ ਇੰਟਰਨਲ ਅਤੇ ਤੁਹਾਡੇ ਬਾਹਰ। ਦੇਖੋ, ਹੈ ਤਾਂ ਨਰਵਸ ਸਿਸਟਮ ਆ, ਨਰਵਸ ਸਿਸਟਮ ਪ੍ਰਭਾਵਿਤ ਹੁੰਦਾ, ਉਹਦੇ ਵਿੱਚ ਜਾ ਕੇ ਫਿਰ ਅੱਗੇ ਜਾ ਕੇ ਬਹੁਤ ਸਮੱਸਿਆਵਾਂ ਆਉਂਦੀਆਂ। ਮੌਕੇ 'ਤੇ ਤਾਂ ਚਲੋ ਬੰਦਾ ਆਪਣਾ ਡੰਗ ਟਪਾ ਲੈਂਦਾ, ਠੀਕ ਹੋ ਜਾਂਦਾ, ਪਰ ਲੰਬੇ ਸਮੇਂ ਜਾ ਕੇ ਇਹਦੀਆਂ ਬਹੁਤ ਵੱਡੀਆਂ ਪ੍ਰੋਬਲਮਸ ਆਉਂਦੀਆਂ। ਅਤੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਹੀ ਅਸੀਂ ਮਤਲਬ ਜਿਵੇਂ ਤੁਹਾਨੂੰ ਸਮਝਾਇਆ ਵੀ ਕਾਉਂਸਲਿੰਗ ਕਰਦੇ ਹਾਂ ਜਾਂ ਫਿਰ ਅਸੀਂ ਮੈਡੀਸਨ ਬਣਾਉਂਦੇ ਹਾਂ ਆਪ, ਹੈ ਨਾ। ਅਤੇ ਉਹਨਾਂ ਦੇ ਮੈਡੀਸਨ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਜਿਵੇਂ ਤੁਸੀਂ ਦੇਖ ਪਾ ਰਹੇ ਹੋ। ਅਸੀਂ ਮੈਡੀਸਨ ਬਣਾਉਂਦੇ ਹਾਂ, 23-24 ਚੀਜ਼ਾਂ ਇਹ ਸਾਡੀਆਂ, ਅਸੀਂ ਇਹਨਾਂ ਸਾਰਿਆਂ ਦਾ ਮਿਸ਼ਰਣ ਕਰਕੇ ਅਸੀਂ ਮੈਡੀਸਨ ਬਣਾਉਂਦੇ ਹਾਂ, ਜਿਵੇਂ ਤੱਜ, ਭਖੜਾ, ਸਬਜ਼ ਬੀਜ, ਸਫੈਦ ਮੂਸਲੀ, ਸਤਾਵਰ, ਬਾਹਮਣ ਸਫੇਦ, ਜਵਿੱਤਰੀ, ਤਵਾਸੀਰ, ਕਾਲੇ ਕੌਂਚ ਬੀਜ, ਚਿੱਟੇ ਕੌਂਚ ਬੀਜ, ਬੀਜ ਵਧਾਰਾ, ਅਸ਼ਵਗੰਧਾ, ਹਰੀ ਇਲਾਇਚੀ, ਸਾਲਮ ਪੰਜਾ, ਸਵਰਨ ਭਸਮ, ਸ਼ੰਖ ਭਸਮ, ਤ੍ਰਿਵੰਗ ਭਸਮ ਅਤੇ ਅਬਰਕ ਭਸਮ, ਪੂਰਨ ਚੰਦ ਰਸ, ਹੀਰਾ ਭਸਮ, ਵਾਤ ਕੁਲਾਂਤਕ ਰਸ, ਲੋਹ ਭਸਮ, ਬਸੰਤ ਕੁਸਮਾਕਰ ਰਸ, ਸ਼ੁੱਧ ਕੇਸਰ।
ਠੀਕ ਹੈ। ਠੀਕ ਹੈ।
ਅਸੀਂ ਆਹ ਤੁਸੀਂ ਦੇਖ ਪਾ ਰਹੇ ਹੋ, ਅਸੀਂ ਉਹ ਸਪੈਸ਼ਲ ਮੰਗਵਾਇਆ ਕਸ਼ਮੀਰ ਤੋਂ ਅਤੇ ਵੱਡੀ ਪੈਕਿੰਗ ਵੀ ਆਉਂਦੀ ਹੈ।
ਠੀਕ ਹੈ। ਠੀਕ ਹੈ।
ਅਤੇ ਸ਼ੁੱਧ ਮਕਰ ਧਵਜ, ਕਾਮ ਚੂੜਾਮਣੀ ਰਸ ਅਤੇ ਆਹ ਸ਼ੁੱਧ ਸ਼ਿਲਾਜੀਤ, ਇਹ ਦੋਏ ਚੀਜ਼ਾਂ ਅਸੀਂ ਸਪੈਸ਼ਲ ਉੱਥੋਂ ਮੰਗਾਈਆਂ ਸ੍ਰੀਨਗਰ ਤੋਂ।
ਠੀਕ ਹੈ। ਇਹ ਤੁਸੀਂ ਇੱਕ ਮਕਰ ਧਵਜ ਦੀ ਗੱਲ ਕੀਤੀ ਹੈ, ਇਹ ਕੀ ਚੀਜ਼ ਹੈ ਜੀ ਮਕਰ ਧਵਜ? ਵੀ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਰੱਖੀ ਹੋਈਆਂ ਨੇ, ਖਾਸ ਕਰਕੇ ਗ੍ਰੰਥਾਂ ਦੇ ਵਿੱਚ ਬੜਾ ਜ਼ਿਕਰ ਇਹਦਾ ਆਉਂਦਾ ਹੈ। ਖਾਸ ਕਰਕੇ ਜਦੋਂ ਗ੍ਰਸਤੀ ਵਾਲੇ ਪਾਸੇ ਦੀ ਗੱਲ ਅਸੀਂ ਕਰੀਏ ਤਾਂ ਕਹਿੰਦੇ ਜੀ ਮਕਰ ਧਵਜ ਜਿਹੜੀ ਬੜੀ ਜਾਨਦਾਰ, ਬੜੀ ਸ਼ਾਨਦਾਰ ਚੀਜ਼ ਹੈਗੀ ਹੈ। ਮਤਲਬ ਇਹ ਹੈ ਵੀ ਅਸੀਂ ਕਹਿ ਲਈਏ ਕਿ 100 ਘੋੜਿਆਂ ਜਿੰਨੀ ਤਾਕਤ ਹੈ ਬੰਦੇ ਦੇ ਵਿੱਚ ਜਿਹੜੀ ਉਹ ਲਿਆ ਸਕਦੀ ਹੈ ਜਾਂ ਆ ਸਕਦੀ ਹੈ, ਉਨੀ ਤਾਕਤ। ਇਹ ਸੱਚ ਹੈ ਜੀ ਗੱਲ?
ਬਿਲਕੁਲ ਸੱਚ ਹੈ ਜੀ, ਬਿਲਕੁਲ ਸੱਚ ਹੈ। ਆਪਾਂ ਆਮ ਹੀ ਪਿੰਡਾਂ ਸੁਣਦੇ ਹੁੰਦੇ ਹਾਂ ਗੱਲ, ਹੈ ਨਾ, ਵੀ ਫਲਾਣੀ ਚੀਜ਼ ਹੈ ਉਹ ਮਰੇ ਪਏ ਬੰਦੇ ਜਾਨ ਪਾ ਦਿੰਦੀ ਹੈ।
ਬਿਲਕੁਲ।
ਪਰ ਮਕਰ ਧਵਜ ਇੱਕ ਇਹੀ ਚੀਜ਼ ਹੈ ਜਿਹੜੀ ਅਸਲ ਦੇ ਵਿੱਚ ਹੀ ਮਰਨ ਕਿਨਾਰੇ ਪਏ ਬੰਦੇ ਦੇ ਸਰੀਰ ਵਿੱਚ ਜਾਨ ਪਾ ਦਿੰਦੀ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਗ੍ਰੰਥ ਕਹਿੰਦੇ ਆ, ਗ੍ਰੰਥਾਕਾਰੀ ਨੁਸਖੇ ਆ। ਮੈਂ ਤੁਹਾਨੂੰ ਪੜ੍ਹਵਾ ਵੀ ਦਿੰਦਾ ਆ, ਦਿਓ।
ਅੱਛਾ ਜੀ, ਇਹ ਗ੍ਰੰਥਾਂ ਦੇ ਵਿੱਚ ਵੀ ਬੜਾ ਜ਼ਿਕਰ ਹੈ ਜੀ ਇਹਦਾ।
ਬਿਲਕੁਲ ਜੀ ਬਿਲਕੁਲ, ਆ ਗ੍ਰੰਥ ਦੇ ਵਿੱਚ ਲਿਖਿਆ ਹੋਇਆ, ਤੁਸੀਂ ਖੁਦ ਪੜ੍ਹ ਸਕਦੇ ਹੋ, ਪੜ੍ਹ ਕੇ ਦੱਸਿਓ।
ਕੀ ਬਾਤ ਹੈ, ਅਸੀਂ ਆਪ ਹੀ ਪੜ੍ਹ ਦਿੰਦੇ ਹਾਂ। ਇਹਨਾਂ ਦੇ ਵਿੱਚ ਲਿਖਿਆ ਹੋਇਆ ਜੀ, ਇਹ ਮਕਰ ਧਵਜ ਦੇ ਬਾਰੇ ਤੁਹਾਨੂੰ ਮੈਂ ਦੱਸਣ ਲੱਗਿਆ ਜਿਹੜਾ ਕੁਝ ਡਾਕਟਰ ਸਾਹਿਬ ਸਾਨੂੰ ਦੱਸੇ ਨੇ ਕਿ ਮਰਨ ਕਿਨਾਰੇ ਪਏ ਰੋਗੀ ਨੂੰ ਮਕਰ ਧਵਜ ਇੱਕ ਰੱਤੀ ਕਸਤੂਰੀ ਜਾਂ ਚੌਥਾਈ ਰੱਤੀ ਕਪੂਰ, ਅੱਧੀ ਰੱਤੀ ਤੁਲਸੀ ਦੇ ਰਸ 'ਚ ਇੱਕ ਚਮਚੇ 'ਚ ਮਿਲਾ ਕੇ ਰੋਗੀ ਦੇ ਮੂੰਹ 'ਚ ਪਾ ਦਿਓ। ਦਵਾਈ ਅੰਦਰ ਜਾਂਦਿਆਂ ਸਾਰ ਘੁਰੜੂ ਵੱਜਣਾ ਬੰਦ ਹੋ ਜਾਏਗਾ ਤੇ ਰੋਗੀ ਹੋਸ਼ 'ਚ ਆਉਣਾ ਸ਼ੁਰੂ ਹੋ ਜਾਏਗਾ। ਇਹ ਘੁਰੜੂ ਕੀ ਹੁੰਦਾ ਜੀ? ਅੱਗੇ ਵੀ ਅਸੀਂ ਪੜ੍ਹਦੇ ਹਾਂ, ਘੁਰੜੂ ਕੀ ਹੋਇਆ ਜੀ?
ਘੋਰੜੂ ਹੁੰਦਾ ਜੀ ਜਦੋਂ ਬੰਦਾ ਮਰਨ ਕਿਨਾਰੇ ਪਿਆ ਹੁੰਦਾ ਨਾ, ਉਹਦਾ ਘੰਡ ਬੋਲਣ ਲੱਗ ਜਾਂਦਾ, ਉਹਨੂੰ ਕਹਿੰਦੇ ਘੰਡ ਬੋਲਣ ਨੂੰ ਕਹਿੰਦੇ ਘੋਰੜੂ ਜੀ।
ਅੱਛਾ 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 ਅੱਛਾ। ਉਸ ਤੋਂ ਬਾਅਦ ਇਹਨਾਂ ਦੇ ਵਿੱਚ ਲਿਖਿਆ ਕਿ ਜ਼ਰੂਰਤ ਅਨੁਸਾਰ ਫਿਰ ਇਹੀ ਖੁਰਾਕ ਦੇ ਸਕਦੇ ਹੋ। ਮੌਤ ਦਾ ਤਾਂ ਕੋਈ ਇਲਾਜ ਨਹੀਂ ਹੈ, ਪਰ ਰੋਗੀ ਲੈਣ ਦੇਣ, ਪੈਸੇ ਟਕੇ ਆਦਿ ਬਾਰੇ ਸਭ ਕੁਝ ਦੱਸਣ ਦੇ ਸਮਰੱਥ ਹੋ ਜਾਂਦਾ ਹੈ। ਘੰਟਾ 2 ਘੰਟੇ ਤਾਂ ਆਰਾਮ ਨਾਲ ਬੈਠ ਕੇ ਗੱਲਾਂ ਕਰਨ ਲੱਗ ਜਾਏਗਾ।
ਜੀ।
ਮਤਲਬ ਮਰਨ ਕਿਨਾਰੇ ਪਿਆ ਸ਼ਖਸ ਜਿਸ ਦੇ ਮੂੰਹ ਦੇ ਵਿੱਚ ਇਹ ਮਕਰ ਧਵਜ ਵਾਲਾ ਨੁਸਖਾ ਅਸੀਂ ਪਾ ਦਈਏ ਤਾਂ ਘੰਟੇ 2 ਘੰਟੇ ਉਹਦੀ ਲਾਈਫ ਵੀ ਵੱਧ ਸਕਦੀ ਹੈ।
ਜੀ ਬਿਲਕੁਲ, ਇਹ ਗ੍ਰੰਥਾਂ 'ਚ ਲਿਖਿਆ, ਮੈਂ ਨਹੀਂ ਕਹਿ ਰਿਹਾ, ਤੁਸੀਂ ਖੁਦ ਪੜ੍ਹਿਆ ਹੈ ਨਾ। ਜਿੰਨਾ ਮਰਜ਼ੀ ਬੰਦਾ ਬਿਰਧ ਹੋ ਕੇ ਮਰਨ ਕੰਢੇ ਹੋਵੇ ਤੇ ਉਹਦੇ ਮੂੰਹ 'ਚ ਮਕਰ ਧਵਜ ਤੁਸੀਂ ਪਾ ਦਿਓ, ਉੱਠ ਕੇ ਬੈਠਾ ਹੋ ਜਾਊ, ਜਿਵੇਂ ਗ੍ਰੰਥ ਕਹਿੰਦੇ, ਤੇ ਆਪਣਾ ਘੰਟਾ 2 ਘੰਟਾ ਆਪਣੇ ਪਰਿਵਾਰ ਨੂੰ ਸਮਝਾ ਸਕਦਾ ਮੈਂ ਉਹ ਤੋਂ ਪੈਸੇ ਲੈਣੇ ਆ ਜਾਂ ਦੇਣੇ ਆ।
ਹੂੰ
ਸਾਨੂੰ ਕਹਿਣ ਤੋਂ ਭਾਵ ਇਹ ਆ ਫਾਰੂਕੀ ਸਾਹਿਬ ਵੀ ਜਦੋਂ ਮਕਰ ਧਵਜ ਮਰਨ ਕਿਨਾਰੇ ਪਹੁੰਚੇ ਹੋਏ ਬੰਦੇ ਜਾਨ ਪਾ ਸਕਦਾ, ਉਹਨੂੰ ਆਪਾਂ ਮੈਡੀਸਨ 'ਚ ਯੂਜ਼ ਕਰਾਂਗੇ ਔਰ ਨੌਜਵਾਨ ਨੂੰ ਦੇਵਾਂਗੇ, ਹੈ ਨਾ, ਤਾਂ ਉਹ ਕਿਉਂ ਨਹੀਂ ਅਸਰ ਕਰੂਗਾ, ਹੈ ਨਾ।
ਹੂੰ ਹੂੰ
ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ ਤੇ ਬਹੁਤ ਹੀ ਅਸੀਂ ਤਾਂ ਮਤਲਬ ਕਿੰਨੇ ਸਾਲਾਂ ਤੋਂ ਸਾਡੇ ਬਜ਼ੁਰਗ ਵੀ ਵਰਤਦੇ ਸੀ ਮਕਰ ਧਵਜ, ਤੇ ਅਸੀਂ ਸਾਰੀ ਜਿੰਨੀਆਂ ਮੈਡੀਸਨ ਹੈ ਸਾਰੀਆਂ ਵਿੱਚ ਮਕਰ ਧਵਜ ਜ਼ਰੂਰ ਵਰਤਦੇ ਹਾਂ ਜੀ।
ਹੂੰ ਹੂੰ। ਅੱਛਾ, ਇੱਕ ਹੋਰ ਬੜੀ ਪ੍ਰੋਬਲਮ ਹੈ, ਮੈਨੂੰ ਬੜੇ ਫੋਨ ਆਉਂਦੇ ਨੇ ਇਸ ਬਾਬਤ। ਚਲੋ ਗੱਲ ਚੱਲੀ ਹੈਗੀ ਅੱਜ ਹਿਊਮਨ health ਬਾਬਤ ਗੱਲ ਚੱਲੀ ਹੈਗੀ ਹੈ, ਬਹੁਤ ਲੋਕ ਸ਼ਰਮਾ ਵੀ ਜਾਂਦੇ ਨੇ ਕਿ ਯਾਰ ਕੀ ਮੁੱਦਾ ਤੁਸੀਂ ਛੇੜ ਕੇ ਬਹਿ ਜਾਂਦੇ ਹੋ, ਪਰ ਮੈਨੂੰ ਲੱਗਦਾ ਹੈ ਕਿ ਇਹੀ ਜਿਹੜਾ ਫਾਇਦਾ ਹੈਗਾ ਅਖੌਤੀ vaid ਨੇ ਜਿਹੜੇ ਉਹ ਸਾਡੇ ਨੌਜਵਾਨਾਂ ਦਾ ਚੱਕਦੇ ਨੇ। ਗੱਲ ਹੈਗੀ ਹੈ ਜਿਹੜੀ ਉਹ ਖੁੱਲ੍ਹ ਕੇ ਹੋਣੀ ਚਾਹੀਦੀ ਹੈ। ਬਹੁਤ ਇੱਕ ਮੈਨੂੰ ਮੁੰਡੇ ਸਵਾਲ ਕਰਦੇ ਨੇ, ਫੋਨ ਆਉਂਦੇ ਨੇ ਮੈਨੂੰ vaid ਜੀ, ਕਿ ਸਾਡੇ ਨਾਲ ਚਿਪਚਿਪਾ ਪਾਣੀ ਬੜਾ ਆਉਂਦਾ, ਅਸੀਂ ਕੁਝ ਵੀ ਸੋਚਣ ਲੱਗਦੇ ਹਾਂ, ਗ੍ਰਸਤੀ ਬਾਰੇ ਸੋਚਣ ਲੱਗੀਏ, ਕਿਸੇ ਪਾਰਟਨਰ ਬਾਰੇ ਸੋਚਣ ਲੱਗ ਜਾਈਏ, ਨਾਲ ਦੀ ਨਾਲ ਪਾਣੀ ਨਿਕਲਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ। ਉਹ ਚਿਪਚਿਪਾ ਪਾਣੀ, ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ? ਉਹ ਕਿਵੇਂ ਹਟਾਇਆ ਜਾ ਸਕਦਾ ਹੈ?
ਉਹ ਬੇਸਿਕਲੀ ਤਾਂ ਵੀਕਨੈਸ ਕਹਿ ਦਿੰਦੇ ਆ ਜਿਹਨੂੰ ਆਪਾਂ, ਹਨਾ, ਉਹ ਬੰਦਾ ਸੋਚਦਾ ਜਾਂ ਪਿਸ਼ਾਬ ਕਰਦਾ ਤਾਂ ਉਹ ਪਿਸ਼ਾਬ ਕਰਨ ਨਾਲ ਵੀ ਕਈ ਵਾਰ ਉਹਦੀ ਤਾਰ ਜੀ ਜਾਂ ਲਾਰ, ਹਨਾ, ਉਹ ਡਿੱਗਦੀ ਹੈ, ਤਾਂ ਉਹ ਬੰਦੇ ਦਾ ਅਸਲ ਦੇ ਵਿੱਚ ਸੀਮਨ ਨੂੰ ਕਹਿ ਸਕਦੇ ਹਾਂ ਆਪਾਂ ਇੱਕ ਕਿਸਮ ਦਾ, ਤੇ ਉਹਦੇ ਨਾਲ ਵੀਕਨੈਸ ਬਹੁਤ ਆਉਂਦੀ ਹੈ ਬੰਦੇ ਨੂੰ।
ਜੀ, ਠੀਕ ਹੈ,
ਅਗਰ ਸਮੇਂ ਰਹਿੰਦੇ ਉਹਦਾ ਇਲਾਜ ਨਾ ਕੀਤਾ ਜਾਵੇ ਤਾਂ ਨਾਮਰਦੀ ਵੱਲ ਵੀ ਬੰਦਾ ਜਾ ਸਕਦਾ, ਤੇ ਉਹਦਾ ਸਮੇਂ ਸਿਰ ਇਲਾਜ ਕਰਨਾ ਬਹੁਤ ਜ਼ਰੂਰੀ ਹੈ ਜੀ।
ਓਕੇ।
ਤੇ ਅਸੀਂ ਸਪੈਸ਼ਲ
ਉਹ ਕਾਰਨ ਕੀ ਹੁੰਦਾ ਜੀ ਉਹਦਾ? ਵੀਕਨੈਸ ਹੀ ਹੈ?
ਵੀਕਨੈਸ ਦੇ ਕਾਰਨ ਹੈ ਜੀ।
ਠੀਕ ਕੀਤੀ ਜਾ ਸਕਦੀ ਹੈ ਘਰ 'ਚ?
100%, 100 ਜੀ, ਬਿਲਕੁਲ।
ਘਰ ਦੇ ਵਿੱਚ ਹੀ?
ਦੇਖੋ, ਘਰ ਦੇ ਤਾਂ ਤੁਹਾਨੂੰ ਮੈਂ ਸੌਖੇ ਤਰੀਕੇ ਦੱਸ ਦਿੰਦਾ।
ਹੂੰ
ਸਭ ਤੋਂ ਪਹਿਲਾਂ ਤੁਸੀਂ ਮਜ਼ਾਕ ਸਮਝੋਗੇ, ਖਾਣਾ ਖਾਂਦੀ ਸਾਰ ਜਦੋਂ ਤੁਸੀਂ ਖਾਣਾ ਖਾ ਲਿਆ, ਨਾਲ ਦੀ ਨਾਲ ਪਿਸ਼ਾਬ ਕਰਨ ਜਾਓ।
ਹੂੰ ਓਕੇ,
ਨੰਬਰ 2, ਜਦੋਂ ਵੀ ਤੁਸੀਂ ਪਿਸ਼ਾਬ ਕਰਨਾ ਤਾਂ ਤੁਸੀਂ ਖੜ੍ਹ ਕੇ ਪਿਸ਼ਾਬ ਨਾ ਕਰੋ, ਬੈਠ ਕੇ ਪੈਰਾਂ ਭਰ ਪਿਸ਼ਾਬ ਕਰੋ, ਤਾਂ ਕਿ ਤੁਹਾਡਾ ਜਿਹੜਾ ਬਲੈਡਰ ਹੈ ਪਿਸ਼ਾਬ ਵਾਲਾ, ਉਹ ਚੰਗੀ ਤਰ੍ਹਾਂ ਖਾਲੀ ਹੋ ਸਕੇ।
ਠੀਕ ਹੈ, ਹੂੰ, ਠੀਕ ਹੈ,
ਜਦੋਂ ਖਾਲੀ ਹੋ ਜਾਊਗਾ ਤਾਂ ਅੰਦਰ ਪਿਸ਼ਾਬ ਨਹੀਂ ਰਹੂਗਾ, ਇਨਫੈਕਸ਼ਨ ਨਹੀਂ ਹੋਊਗੀ, ਤੁਹਾਡੀ ਇੰਦਰੀ ਦੇ ਉੱਤੇ ਪਿਸ਼ਾਬ ਦੇ ਦਾਗ ਨਹੀਂ ਰਹਿਣਗੇ ਅਤੇ ਸਮੈਲ ਨਹੀਂ ਆਊ।
ਠੀਕ ਹੈ,
ਜਦੋਂ ਤੁਹਾਡਾ ਅੰਦਰੋਂ ਸਾਫ਼ ਹੈ ਹੋ ਗਿਆ ਸਾਰਾ ਕੁਛ, ਖਾਣਾ ਖਾਣ ਤੋਂ ਬਾਅਦ ਤੁਸੀਂ ਪਿਸ਼ਾਬ ਕਰਦੇ ਹੋ, ਤੁਹਾਡੇ ਅੰਦਰ ਉਹਨੂੰ ਸਾਹ ਮਿਲਦਾ ਅੰਦਰਲੇ ਸਿਸਟਮ ਨੂੰ, ਤਾਂ ਮਰਦਾਨਾ ਕਮਜ਼ੋਰੀ ਆਉਂਦੀ ਉਹ ਨਹੀਂ ਹੈਗੀ ਬਹੁਤ ਹੱਦ ਤੱਕ ਤਾਂ।
ਹੂੰ, ਕਿਆ ਬਾਤ ਹੈ, ਕਿਆ ਬਾਤ ਹੈ। ਸੋ ਤੁਸੀਂ ਦੇਖੋ, vaid ਜੀ ਨੇ ਬਹੁਤ ਵੱਡਾ ਨੁਸਖਾ, ਫਾਰਮੂਲਾ ਅੱਜ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਆਪਣੀ ਤਾਕਤ ਨਾਲ ਸੰਬੰਧਿਤ ਪ੍ਰੋਬਲਮ ਹੈਗੀਆਂ ਨੇ, ਖਾਸ ਕਰਕੇ ਗ੍ਰਸਤੀ ਵਾਲੇ ਪਾਸਿਓਂ, ਤਾਂ ਜਦੋਂ ਤੁਸੀਂ ਖਾਣਾ ਖਾ ਲਿਆ, ਖਾਣਾ ਖਾਣ ਤੋਂ ਬਾਅਦ, ਰੋਟੀ ਖਾਣ ਤੋਂ ਬਾਅਦ ਜਿਹੜਾ ਸ਼ਖਸ ਪਿਸ਼ਾਬ ਕਰੇਗਾ, ਬੈਠ ਕੇ ਪਿਸ਼ਾਬ ਕਰੇਗਾ, ਤਾਂ ਉਸ ਨੂੰ ਲਗਭਗ ਲਗਭਗ ਜਿਹੜੀਆਂ ਮਰਦਾਨਗੀ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਉਹ ਆਉਣਗੀਆਂ ਨਹੀਂ।
ਤੁਸੀਂ ਇੱਕ ਮਿੰਟ, ਮੈਂ ਤੁਹਾਡੀ ਗੱਲ ਟੋਕਦਾ।
ਹੂੰ
ਤੁਸੀਂ ਆਮ ਦੇ ਮੁਕਾਬਲੇ ਨੈੱਟ 'ਤੇ ਸਰਚ ਮਾਰ ਕੇ ਦੇਖਿਓ, ਆਮ ਕਮਿਊਨਿਟੀ ਦੇ ਮੁਕਾਬਲੇ ਜਿਹੜੀ ਮੁਸਲਿਮ ਕਮਿਊਨਿਟੀ ਆ ਉਹਨੂੰ ਬਹੁਤ ਘੱਟ ਪ੍ਰੋਬਲਮ ਆਉਂਦੀ ਹੈ ਮਰਦਾਨਾ ਕਮਜ਼ੋਰੀ ਜਾਂ ਇਹ ਜਿਹੜੀ ਤੁਸੀਂ ਵਾਈਟ ਪਾਣੀ ਦੀ ਗੱਲ ਕਰ ਰਹੇ ਹੋ।
ਹੂੰ ਠੀਕ ਹੈ,
ਕਾਰਨ ਇਹੀ ਹੈ ਵੀ ਬਹਿ ਕੇ ਪਿਸ਼ਾਬ ਕਰਦੇ ਆ।
ਓਕੇ,
ਅਤੇ ਮੈਨੂੰ ਕਹਿਣ ਦੇ ਵਿੱਚ ਕੋਈ ਸੰਕੋਚ ਨਹੀਂ ਵੀ ਚਾਰ ਚਾਰ ਵਿਆਹ ਵੀ ਕਰਾਉਂਦੇ ਆ ਉਹ, ਅਤੇ ਚਾਰਾਂ ਨੂੰ ਉਹ ਸੰਤੁਸ਼ਟ ਵੀ ਕਰਦੇ ਆ, ਹੈ ਨਾ।
ਹੂੰ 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 ਹੂੰ
ਅਤੇ ਸਭ ਤੋਂ ਵੱਡਾ ਕਾਰਨ ਹੈ ਬਹਿ ਕੇ ਪਿਸ਼ਾਬ ਕਰਨ ਦਾ ਜੀ ਇਹ।
ਓਕੇ।
ਜੀ
ਅੱਛਾ, ਤੇ ਫਿਰ ਜਦੋਂ ਇਸ ਤਰ੍ਹਾਂ ਦੇ ਨੁਸਖੇ, ਫਾਰਮੂਲੇ ਡਾਕਟਰ ਸਾਹਿਬ ਤੁਸੀਂ ਬਣਾਉਂਦੇ ਹੋ, ਕਿਹੜੇ ਲੋਕਾਂ ਤੇ ਕੰਮ ਕਰਦੇ ਨੇ ਇਹ ਜ਼ਿਆਦਾਤਰ, ਜਾਂ ਕਿਹੜੇ ਲੋਕ ਤੁਹਾਡੇ ਕੋਲ ਇੱਥੇ ਆਉਂਦੇ ਨੇ? ਬੜੀ ਭੀੜ ਰਹਿੰਦੀ ਤੁਹਾਨੂੰ ਇਹਨਾਂ ਮਾਮਲਿਆਂ ਦੇ ਵਿੱਚ ਵੀ, ਬਹੁਤ ਮੁੰਡਿਆਂ ਦੇ ਘਰ ਵੀ ਤੁਸੀਂ ਬਚਾਏ ਨੇ, ਕੁੜੀਆਂ ਦੇ ਘਰ ਵੀ ਤੁਸੀਂ ਬਚਾਏ ਨੇ, ਇਵਨ ਕਿ ਭੈਣਾਂ ਵੀ ਤੁਹਾਨੂੰ ਆਪਣਾ ਘਰ ਬਚਾਉਣ ਵਾਸਤੇ ਫੋਨ ਕਰਦੀਆਂ ਨੇ ਸਾਡੀ ਭੈਣ ਨੂੰ।
ਜੀ ਬਿਲਕੁਲ, ਮੈਡਮ ਕੋਲ ਹੀ ਫੋਨ ਆਉਂਦੇ ਆ। ਲੇਡੀਜ਼ ਨੂੰ ਵੀ ਦੇਖੋ, ਲੇਡੀਜ਼ 'ਚ ਹੀ ਪ੍ਰੋਬਲਮ ਆ ਜਾਂਦੀ ਹੈ, ਹੈ ਨਾ। ਕਈ ਬੰਦੇ ਸਾਡੇ ਕੋਲ ਆ ਕੇ ਗੱਲ ਕਰਦੇ ਆ ਵੀ ਸਾਡੀ ਲੇਡੀਜ਼ ਨੂੰ ਪ੍ਰੋਬਲਮ ਹੈ, ਹੈ ਨਾ, ਉਹ ਮਤਲਬ ਨਹੀਂ ਉਹਨਾਂ ਦਾ ਮੂਡ ਹੁੰਦਾ, ਹੈ ਨਾ, ਇਸ ਪਾਸੇ ਆਉਣ ਨੂੰ, ਤਾਂ ਉਹਨਾਂ ਦੇ ਵਿੱਚ ਵੀ ਜਿੱਕਣ ਮੈਂਸ ਨੂੰ ਵੀਕਨੈਸ ਦੀ ਪ੍ਰੋਬਲਮ ਆਉਂਦੀ ਹੈ, ਸੇਮ ਲੇਡੀਜ਼ ਨੂੰ ਵੀ ਇਹ ਪ੍ਰੋਬਲਮ ਆਉਂਦੀ ਹੈ। ਇਹਦੇ 'ਚੋਂ ਕਈ ਨੁਸਖੇ ਤਾਂ ਇਹੋ ਜਿਹੇ ਆ ਜਿਹੜੇ ਅਸੀਂ ਲੇਡੀਜ਼ ਨੂੰ ਦਿੰਦੇ ਹਾਂ ਤਾਂ ਕਿ ਉਹਨਾਂ ਦਾ ਮਤਲਬ ਵੀ ਆਪਣੇ ਹਸਬੈਂਡ ਪ੍ਰਤੀ ਪਹਿਲਾਂ ਵਰਗਾ ਮੋਹ ਬਣਿਆ ਰਹੇ ਜੀ।
ਓਕੇ, ਮਤਲਬ ਰੁਚੀ ਪੈਦਾ ਹੋਵੇ।
ਗੁਰਬਾਣੀ 'ਚ ਇੱਕ ਤੁਕ ਆਉਂਦੀ ਹੈ ਫਰੂਕੀ ਸਾਹਿਬ, ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸਤ ਜੀ ਹੈ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ।
ਹੂੰ ਕੀ ਬਾਤ।
ਉਹਦਾ ਮਤਲਬ ਇਹ ਹੈ ਵੀ ਜਿਹੜੀ ਔਰਤ ਨੇ ਸਾਰੀ ਉਮਰ ਆਪਣੇ ਹਸਬੈਂਡ ਨਾਲ ਕੱਢੀ ਹੁੰਦੀ ਹੈ ਜਾਂ ਹਾਸੀ ਖੁਸ਼ੀ ਜੀਵਨ ਕੱਢਿਆ ਹੁੰਦਾ, ਜਦੋਂ ਉਹ ਡੈਥ ਹੋ ਜਾਂਦੀ ਹੈ, ਮਰ ਜਾਂਦਾ, ਤਾਂ ਕਮਰੇ 'ਚ ਪਿਆ ਮਰਿਆ ਪਿਆ ਬੰਦਾ ਉਹਨੂੰ ਭੂਤ ਲੱਗੀ ਜਾਂਦਾ। ਹਾਲਾਂਕਿ ਆਪਣਾ ਹਸਬੈਂਡ ਹੀ ਹੁੰਦਾ ਜਿਹਨੇ ਸਾਰੀ ਉਮਰ ਕੱਢੀ ਹੁੰਦੀ ਹੈ। ਇਹੀ ਸੇਮ ਸਿਚੁਏਸ਼ਨ ਉਦੋਂ ਆਉਂਦੀ ਹੈ ਜਦੋਂ ਬੰਦੇ ਦੇ ਵਿੱਚ ਵੀਕਨੈਸ ਮੈਨ ਪਾਵਰ ਆ ਜਾਂਦੀ ਹੈ, ਤਾਂ ਫਿਰ ਉਹ ਬੰਦਾ ਜਿਉਂਦਾ ਜਾਗਦਾ ਭੂਤ ਲੱਗਦਾ ਲੇਡੀਜ਼ ਨੂੰ। ਖਾਸ ਕਰਕੇ ਬਹੁਤ ਔਖੀ ਸਥਿਤੀ ਹੋ ਜਾਂਦੀ ਹੈ ਲੇਡੀਜ਼ ਲਈ ਵੀ, ਨਾ ਤਾਂ ਉਹ ਦੱਸ ਸਕਦੀ ਹੈ ਕਿਸੇ ਨੂੰ, ਨਾ ਕਿਸੇ ਨਾਲ ਸ਼ੇਅਰ ਕਰ ਸਕਦੀ ਹੈ, ਹੈ ਨਾ।
ਓਕੇ।
ਅਤੇ ਉੱਥੇ ਜਾ ਕੇ ਫਿਰ ਬੜੀ ਕ੍ਰਿਟੀਕਲ ਸਿਚੁਏਸ਼ਨ ਆਉਂਦੀ ਹੈ। ਬੰਦਾ ਤਾਂ ਕਈ ਵਾਰ ਪੈਗ ਲਾ ਕੇ ਸੌਂ ਜਾਂਦਾ, ਅਤੇ ਲੇਡੀਜ਼ ਸਾਡੇ ਕੋਲ ਕਈ ਵਾਰ ਫੋਨ ਆਉਂਦੇ ਆ, ਹੈ ਨਾ, ਵੀ ਕਿਵੇਂ ਫਿਰ ਉਹ ਆਪਦਾ ਆਪ ਉਹ ਦੁਬਾਰਾ ਠੀਕ ਕਰਦੇ ਆ ਸਿਸਟਮ ਨੂੰ ਆਪਣੇ ਨੂੰ, ਹੈ ਨਾ ਜੀ।
ਹੂੰ ਹੂੰ। ਅੱਛਾ, ਇੱਕ ਹੋਰ ਫਿਰ ਜਿਹੜੇ ਇਹ ਨੁਸਖੇ ਫਾਰਮੂਲੇ ਨੇ ਵੈਦ ਜੀ ਤੁਹਾਡੇ ਕੋਲ, ਕਿੰਨਾ ਕੁ ਟਾਈਮ ਲੱਗ ਜਾਂਦਾ ਮਤਲਬ ਰਿਕਵਰੀ ਲਈ? ਮੰਨ ਲਓ ਅੱਜ ਕੱਲ੍ਹ ਤੇ ਹਾਲਾਤ ਇਹ ਨੇ ਕਿ ਨਸ਼ੇ ਕਰਕੇ ਵੀ ਬਹੁਤ ਲੋਕ, ਬਹੁਤ ਮੁੰਡੇ ਨੇ ਜਿਹੜੇ ਨਾ ਸਿਰਫ ਪੰਜਾਬ ਦੀ, ਸਾਰੇ ਅਸੀਂ ਮੁਲਕ ਦੀ, ਅਸੀਂ ਪੂਰੀ ਦੁਨੀਆ ਦੇ ਵਰਤਾਰੇ ਦੀ ਇੱਥੇ ਗੱਲ ਕਰ ਰਹੇ ਹਾਂ। ਨਸ਼ੇ ਕਰਕੇ ਬਹੁਤ ਨਾਮਰਦਗੀ ਹੈਗੀ ਹੈ ਜਿਹੜੀ ਵੱਧ ਗਈ ਹੈ, ਕੋਈ ਚਿੱਟਾ ਲਾਉਣ ਕਰਕੇ, ਕੋਈ ਅਫੀਮ ਖਾਣ ਕਰਕੇ, ਕੋਈ ਭੁੱਕੀ ਖਾਣ ਕਰਕੇ, ਕੋਈ ਟੀਕੇ ਲਗਾਉਣ ਕਰਕੇ, ਕੋਈ ਗੋਲੀਆਂ ਕਰਕੇ, ਕੈਪਸੂਲਾਂ ਕਰਕੇ, ਕਾਮਣੀਆਂ ਦੀ ਵੀ ਗੋਲੀਆਂ ਬੜੀਆਂ ਚੱਲੀ ਜਾਂਦੀਆਂ ਨੇ, ਉਹਨਾਂ ਕਰਕੇ ਵੀ ਬੜੀ ਉਹ ਕਹਿੰਦੇ ਨੇ ਵੀ ਸਾਡੇ 'ਚ ਜਾਨ ਹੀ ਨਹੀਂ ਰਹੀ ਜੀ, ਤਾਕਤ ਹੀ ਖਤਮ ਹੋ ਗਈ ਸਾਡੀ ਮਰਦਾਨਾ। ਫਿਰ ਇਹ ਕਿੰਨੇ ਟਾਈਮ 'ਚ ਤੁਸੀਂ ਰਿਕਵਰੀ ਮੋਡ ਤੇ ਲਾ ਦਿੰਦੇ ਹੋ ਬੰਦਾ?
ਦੇਖੋ, ਵੈਸੇ ਤਾਂ ਡਿਪੈਂਡ ਕਰਦਾ, ਹਰੇਕ ਬੰਦੇ ਦੀ ਬਾਡੀ ਅਲੱਗ-ਅਲੱਗ ਹੈ, ਹਰੇਕ ਬੰਦੇ ਦਾ ਇੰਟਰਨਲ ਸਿਸਟਮ ਅਲੱਗ-ਅਲੱਗ ਹੈ। ਕਈ ਬੰਦੇ ਤਾਂ 20 ਦਿਨ 'ਚ ਬਿਲਕੁਲ ਠੀਕ ਹੋ ਜਾਂਦੇ ਆ, ਕਈਆਂ ਨੂੰ 1.5 ਮਹੀਨੇ 2 ਮਹੀਨੇ ਵੀ ਲੱਗ ਜਾਂਦੇ ਆ, ਹੈ ਨਾ। ਬਸ 1.5-2 ਮਹੀਨੇ ਹੀ ਵੱਧ ਤੋਂ ਵੱਧ ਲੱਗਦਾ, ਬੰਦਾ ਬਿਲਕੁਲ ਫਿੱਟ ਹੋ ਜਾਂਦਾ ਪਹਿਲਾਂ ਵਾਂਗੂ, ਜਿਵੇਂ ਪਹਿਲਾਂ ਵਾਂਗੂ ਸਰੀਰ ਸੀ ਉਹਦਾ 18-19 ਸਾਲ 20 ਸਾਲ ਦਾ, ਜਿਵੇਂ ਉਹ ਯੰਗ ਏਜ 'ਚ ਹੁੰਦਾ, ਤਾਂ ਉਸ ਏਜ 'ਚ ਪਹੁੰਚ ਜਾਂਦਾ। ਪਰ ਉਹਦੇ ਲਈ ਥੋੜ੍ਹਾ ਜਿਹਾ ਉਹਨੂੰ ਪਰਹੇਜ਼ ਰੱਖਣੇ ਪੈਂਦੇ ਆ ਜਿਹੜੇ ਅਸੀਂ ਦੱਸਦੇ ਹਾਂ, ਅਤੇ ਦਵਾਈ ਟਾਈਮ ਨਾਲ ਖਾਣੀ ਪੈਂਦੀ ਹੈ।
ਮਤਲਬ ਇਹ ਹੈ ਕਿ ਉਹ 50, 55, 60 ਸਾਲ ਦੀ ਉਮਰ 'ਚ 25 ਵਾਲੀ ਫੀਲਿੰਗ ਲਵੇਗਾ।
ਯੈਸ, ਬਿਲਕੁਲ ਲਊਗਾ ਜੀ। ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ 53 ਸਾਲ ਦਾ ਹਾਂ ਜੀ, ਪਰ ਮੈਂ ਆਯੁਰਵੇਦ ਨਾਲ ਹੀ ਜ਼ਰੂਰ ਜੁੜਿਆ ਰਿਹਾ ਸ਼ੁਰੂ ਤੋਂ ਹੀ, ਅਤੇ ਹੁਣ ਵੀ ਆਯੁਰਵੈਦਿਕ ਨੁਸਖੇ ਹੀ ਯੂਜ਼ ਕਰਦਾ, ਅਤੇ ਇਹਦੇ ਨਾਲ ਤੁਹਾਨੂੰ ਵਾਕਈ ਹੀ ਅੰਦਰੋਂ ਤਾਂ ਤੁਸੀਂ ਹੁੰਦੇ ਹੀ ਹੋ, ਬਾਹਰੋਂ ਹੀ ਬੰਦਾ ਖੁਸ਼ ਰਹਿੰਦਾ। ਇੱਕ ਤੰਦਰੁਸਤ ਸਰੀਰ ਦੇ ਵਿੱਚ ਹੀ ਤੰਦਰੁਸਤ ਮਨ ਹੈ। ਜੇ ਤੁਹਾਡਾ ਸਰੀਰ ਤੰਦਰੁਸਤ ਹੈ, ਤੁਹਾਡਾ ਮਨ ਆਪਣੇ ਆਪ ਠੀਕ ਹੈ, ਤੁਹਾਡਾ ਕੰਮ ਕਰਨ ਨੂੰ ਵੀ ਮਨ ਕਰੂਗਾ, ਤੁਹਾਡਾ ਹੱਸਣ ਖੇਡਣ ਕੁੱਦਣ ਨੂੰ ਵੀ ਜੀਅ ਕਰੂਗਾ। ਨਹੀਂ ਤਾਂ ਘਰ ਵਿੱਚ ਬੱਚਾ ਕਿਲਕਾਰੀ ਮਾਰਦਾ ਬੰਦਾ ਵੈਸੇ ਹੀ ਅੱਜ ਕੱਲ੍ਹ ਖਿਝਿਆ ਪਿਆ ਹੁੰਦਾ, ਹੈ ਨਾ। ਤੋ ਇਹ ਸਾਰੀਆਂ ਸਮੱਸਿਆ ਸਾਡੇ ਕਿਤੇ ਨਾ ਕਿਤੇ ਸਾਡੀ ਜਿਹੜੀ ਮੈਨ ਪਾਵਰ ਹੈ ਜਾਂ ਮਰਦਾਨਾ ਸ਼ਕਤੀ ਹੈ, ਉਹਨੂੰ ਪ੍ਰਭਾਵਿਤ ਕਰਦੀਆਂ, ਸਟਰੈਸ।
ਅੱਛਾ, ਇੱਕ ਆਖਰ ਦੇ ਵਿੱਚ ਸਵਾਲ, ਬਹੁਤ ਮੁੰਡੇ ਹੈਗੇ ਨੇ ਜਿਹੜੇ ਆਪਣੇ ਹੱਥੀਂ ਆਪਣਾ ਉਜਾੜਾ ਕੀਤਾ ਹੋਇਆ ਜਿਨ੍ਹਾਂ ਨੇ, ਉਹ ਕਹਿੰਦੇ ਨੇ ਵੀ ਹੁਣ ਅਸੀਂ ਕਿਹੜੇ ਮੂੰਹ ਨਾਲ ਘਰਦਿਆਂ ਨੂੰ ਹਾਂ ਕਰੀਏ ਵਿਆਹ ਬਾਬਤ, ਤਰ੍ਹਾਂ ਤਰ੍ਹਾਂ ਦੇ ਬਹਾਨੇ ਲਾਈ ਜਾਂਦੇ ਨੇ ਕਿ ਜੀ ਸਾਡਾ ਕੰਮ ਸੈੱਟ ਨਹੀਂ ਹੈ, ਅਸੀਂ ਆਹ ਕਰ ਲਈਏ, ਉਹ ਕਰ ਲਈਏ, ਲੇਕਿਨ ਉਹਨਾਂ ਨੇ ਆਪਣੀ ਦੁਨੀਆ ਆਪਣੇ ਹੱਥੀਂ ਉਜਾੜੀ ਹੁੰਦੀ ਹੈ। ਉਹਨਾਂ ਵਾਸਤੇ ਇਹ ਨੁਸਖਾ ਜਿਹੜਾ ਤੁਸੀਂ ਫਾਰਮੂਲਾ ਬਣਾਉਂਦੇ ਹੋ ਮੁਫੀਦ ਹੈ?
ਬਿਲਕੁਲ 100% ਮੁਫੀਦ ਹੈ ਜੀ। ਹੁਣ ਜਿੰਮ 'ਚ ਮੈਨੂੰ ਕਈ ਮੁੰਡੇ ਮਿਲਦੇ ਆ, ਹਨਾ, ਉਹਨਾਂ ਦੀ ਬਾਡੀ ਬਹੁਤ ਫਿੱਟ ਹੁੰਦੀ ਆ, ਬਹੁਤ ਜ਼ਿਆਦਾ ਉਹ ਦੇਖਣ ਨੂੰ ਹੈਂਡਸਮ ਤੇ ਬੜੀ ਸਟਰੋਂਗ ਬਾਡੀ ਹੁੰਦੀ ਆ ਉਹਨਾਂ ਦੀ, ਸਿਕਸ ਪੈਕ, ਮੁੱਛਾਂ ਵੀ ਉਹਨਾਂ ਦੀਆਂ ਤਾਂਹ ਨੂੰ ਹੁੰਦੀਆਂ, ਹਨਾ, ਪੂਰਾ।
ਸਿਕਸ ਪੈਕ ਐਬਸ ਵਾਲੇ।
ਪਰ ਇਹ ਸਿਰਫ ਦਿਖਾਵਾ ਹੈ, ਉਹ ਦੇਖਣ ਨੂੰ ਲੱਗਦੇ ਆ ਵੀ ਸੌਰੀ ਟੂ ਸੇ ਵੀ ਮਰਦ ਹੈ ਜਾਂ ਬੰਦਾ ਪੂਰਾ ਬਾਡੀ ਤੇ ਜਾਂ ਉਹਦੇ ਮੁੱਛਾਂ ਦੇਖ ਕੇ ਜਾਂ ਉਹਦਾ ਦੇਖ ਕੇ, ਪਰ ਜਦੋਂ ਜਿੰਮ 'ਚ ਮਿਲਦੇ ਆ, ਗੱਲਾਂ ਕਰਦੇ ਆ ਅੰਦਰੋਂ, ਹਨਾ, ਤਾਂ ਉਹ ਅੰਦਰੋਂ ਬਹੁਤ ਕਈ ਮੁੰਡੇ ਤਾਂ ਵੀਕ ਹੁੰਦੇ ਆ।
ਓਕੇ।
ਤੇ ਸਾਡੀ ਇਕੱਲੀ ਬਾਡੀ ਨੇ ਵੀ ਕੁਝ ਨਹੀਂ ਕਰਨਾ, ਸਾਨੂੰ ਅੰਦਰੋਂ ਵੀ ਤਾਕਤਵਰ ਹੋਣਾ ਪੈਣਾ, ਜੋ ਕਿ ਸਿਰਫ ਤੇ ਸਿਰਫ ਮੇਰੇ ਖਿਆਲ ਦੇ ਵਿੱਚ ayurveda 'ਚ ਹੀ ਸੰਭਵ ਹੈ। ਜੋ ਜੜੀਆਂ ਬੂਟੀਆਂ ਹਜ਼ਾਰਾਂ ਸਾਲਾਂ ਤੋਂ ਚੱਲੀਆਂ ਆ ਰਹੀਆਂ, ਉਹਨਾਂ ਨੂੰ ਸਹੀ ਤਰੀਕੇ ਨਾਲ ਅਗਰ ਕੋਈ ਬਣਾਵੇ ਜਾਂ ਜਿਹੜੀਆਂ ਭਸਮਾਂ ਸਹੀ ਤਰੀਕੇ ਨਾਲ ਬੰਦੇ ਨੂੰ ਪਾ ਕੇ ਦਵੇ, ਤਾਂ 100% ਬੰਦਾ ਯੰਗ ਰਹੂਗਾ, ਅੰਦਰੋਂ ਵੀ ਤੇ ਬਾਹਰੋਂ ਵੀ।
ਜੀ ਜੀ। ਅੱਛਾ vaid ਜੀ, ਫਿਰ ਤੁਹਾਡੇ ਨਾਲ ਕਿਸੇ ਨੇ ਗੱਲ ਸਾਂਝੀ ਕਰਨੀ ਹੋਵੇ, ਤੁਹਾਡੇ ਨਾਲ ਆਪਣੀ ਦੁੱਖ ਕਿਸੇ ਨੇ ਰੋਣਾ ਹੋਵੇ, ਅਸੀਂ ਇਹ ਕਹਿ ਲਈਏ ਕਿ ਜਿਹਦਾ ਘਰ ਲਗਾਤਾਰ ਇਸ ਪ੍ਰੋਬਲਮ ਕਰਕੇ ਇਸ ਵੇਲੇ ਟੁੱਟਣ ਕਿਨਾਰੇ ਖੜਾ ਹੈ, ਤੇ ਫਿਰ ਉਹ ਕਿਵੇਂ ਰਾਬਤਾ ਤੁਹਾਡੇ ਨਾਲ ਕਰੇ?
ਉਹਦੇ ਲਈ ਸਰ ਸਾਡਾ ਮੋਬਾਈਲ ਨੰਬਰ ਤੁਹਾਡੇ ਸਕਰੀਨ 'ਤੇ ਫਲੈਸ਼ ਹੋ ਰਿਹਾ।
ਠੀਕ ਹੈ।
ਬਾਕੀ ਸਾਡਾ ਲੁਧਿਆਣਾ ਟੂ ਚੰਡੀਗੜ੍ਹ ਹਾਈਵੇ ਹੈ, ਇਹ ਨੈਸ਼ਨਲ ਹਾਈਵੇ ਹੈ, ਪਿੰਡ ਖੰਟਾ ਸਾਡਾ ਬੱਬੂ ਮਾਨ ਵਾਲਾ, ਨੇੜੇ ਮੋਰਿੰਡਾ ਜੀ।
ਠੀਕ ਹੈ।
ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਰ ਸਾਤੋਂ ਕੋਈ ਬਾਹਰੋਂ ਵੀ ਦਵਾਈ ਮੰਗਵਾਉਂਦਾ ਤਾਂ ਅਸੀਂ ਪਹਿਲਾਂ ਉਹਨੂੰ ਪੁੱਛਦੇ ਹਾਂ, ਭਾਈ ਵਾਤ ਪਿੱਤ ਕਫ ਦੇ ਵਿੱਚੋਂ ਤੁਹਾਨੂੰ ਕੀ ਸਮੱਸਿਆ, ਤੁਹਾਨੂੰ ਭੁੱਖ ਠੀਕ ਲੱਗਦੀ ਹੈ? ਹੁਣ ਕਈ ਬੰਦੇ ਕਹਿੰਦੇ ਭੁੱਖ ਨਹੀਂ ਠੀਕ ਲੱਗਦੀ, ਪਿਸ਼ਾਬ ਲੱਗ ਕੇ ਆਉਂਦਾ, ਫਿਰ ਉੱਥੇ ਪਤਾ ਲੱਗ ਜਾਂਦਾ ਵੀ ਪਿੱਤ ਰੋਗ ਹੈ ਇਹਨੂੰ, ਹੈ ਨਾ।
ਠੀਕ ਹੈ।
ਫਿਰ ਅਸੀਂ ਉਹ ਹਿਸਾਬ ਨਾਲ ਉਹਨੂੰ ਮੈਡੀਸਨ ਬਣਾ ਕੇ ਦਿੰਦੇ ਹਾਂ ਤਾਕਤ ਵਾਲੀ, ਹੈ ਨਾ। ਜੇ ਕਫ ਰੋਗ ਦੇ ਵਿੱਚ ਹੈ ਤਾਂ ਉਹਨੂੰ ਉਹ ਹਿਸਾਬ ਨਾਲ ਬਣਾ ਕੇ ਦੇਈਦੀ ਹੈ ਮੈਡੀਸਨ। ਜਾਂ ਜਿਹੜਾ ਬੰਦਾ ਸਾਡੇ ਕੋਲ ਲੈਣ ਆਉਂਦਾ, ਫਿਰ ਉਹ ਨਬਜ਼ ਦੇਖ ਕੇ ਪਤਾ ਲੱਗ ਜਾਂਦਾ ਸਾਨੂੰ ਵਾਤ ਪਿੱਤ ਕਫ ਦਾ, ਫਿਰ ਉਹ ਹਿਸਾਬ ਨਾਲ ਅਸੀਂ ਹਰੇਕ ਬੰਦੇ ਦੀ ਅਲੱਗ-ਅਲੱਗ ਤਸੀਰ ਹੈ, ਅਲੱਗ-ਅਲੱਗ ਤਸੀਰ ਦੇ ਹਿਸਾਬ ਨਾਲ ਹੀ ਅਸੀਂ ਮੈਡੀਸਨ ਤਿਆਰ ਕਰਕੇ ਦਿੰਦੇ ਹਾਂ ਜੀ ਬੰਦੇ ਨੂੰ।
ਜੀ ਜੀ ਜੀ। ਅੱਛਾ, ਤੇ ਇੱਕ ਫਿਰ ਹੋਰ ਸਵਾਲ ਹੈਗਾ, ਬਹੁਤ ਸਾਡੀਆਂ ਜਿਹੜੀਆਂ ਭੈਣਾਂ ਹੈਗੀਆਂ ਨੇ, ਉਹ ਗੱਲ ਕਰਨੀ ਚਾਹੁੰਦੇ ਨੇ, ਆਪਣੇ ਘਰ ਦੀ ਗੱਲ ਕਰਨੀ ਚਾਹੁੰਦੇ ਨੇ, ਆਪਣੀ ਗੱਲ ਕਰਨੀ ਚਾਹੁੰਦੇ ਨੇ, ਔਰ ਕਈ ਵਾਰ ਉਹ ਮਰਦ vaid ਤੋਂ ਅਸੀਂ ਕਹਿ ਲਈਏ ਕਿ ਜਾਂ ਬੰਦੇ ਤੋਂ ਕਤਰਾ ਜਾਂਦੀਆਂ ਨੇ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਸਾਡੀ ਭੈਣ ਨਾਲ ਗੱਲ ਹੋ ਸਕਦੀ ਹੈ ਅਗਰ ਉਹ ਆਪਣੀ ਕੋਈ ਗੱਲ, ਆਪਣੀ ਕੋਈ ਬਿਮਾਰੀ, ਆਪਣੀ ਕੋਈ ਘਰੇਲੂ ਗੱਲ ਜਿਹੜੀ ਕਿ ਤਾਕਤ ਨਾਲ ਸੰਬੰਧਿਤ ਹੋਵੇ, ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਹੋਵੇ, ਉਹ ਕਰ ਸਕਦੇ ਨੇ?
ਜੀ ਬਿਲਕੁਲ ਕਰ ਸਕਦੇ ਹਾਂ, ਮੈਡਮ ਨਾਲੇ ਹੁੰਦੇ ਆ ਜੀ ਸਾਡੇ ਕਲੀਨਿਕ ਦੇ ਵਿੱਚ, ਅਤੇ ਕਰਦੀਆਂ ਵੀ ਲੇਡੀਜ਼, ਹੈ ਨਾ। ਜੇ ਕਿਸੇ ਨੇ ਇਹੋ ਜਿਹੀ ਗੱਲ ਕਰਨੀ ਹੁੰਦੀ ਹੈ ਤਾਂ ਉਹ ਕਹਿ ਦਿੰਦੇ ਵੀ ਸਪੈਸ਼ਲ ਅਸੀਂ ਮੈਡਮ ਨਾਲ ਗੱਲ ਕਰਨੀ ਹੈ, ਜਾਂ ਇੱਥੇ ਆ ਕੇ ਵੀ ਸਾਈਡ 'ਤੇ ਪਰਸਨਲ ਸਾਡੇ ਆਫਿਸ ਦੇ ਵਿੱਚ ਬੈਠ ਕੇ ਮੈਡਮ ਨਾਲ ਗੱਲ ਕਰਕੇ ਗੱਲ ਕਰ ਸਕਦੇ ਹਾਂ। ਤਾਂ ਮੇਰੀ ਸਭ ਨੂੰ ਇਹੀ ਬੇਨਤੀ ਹੈ ਵੀ ਅੱਗੇ ਅੱਗੇ ਜ਼ਮਾਨਾ ਬਹੁਤ ਫੋਰਵਰਡ ਹੋ ਰਿਹਾ, ਸੰਗਣ ਸ਼ਰਮਾਉਣੇ ਵਾਲਾ ਜ਼ਮਾਨਾ ਲੰਘ ਚੁੱਕਿਆ। ਜੋ ਵੀ ਗੱਲ ਹੈ ਮੇਰੇ ਨਾਲ ਨਹੀਂ ਜਾਂ ਕਿਸੇ ਵੀ ਡਾਕਟਰ ਨਾਲ, vaid ਨਾਲ ਤੁਸੀਂ ਖੁੱਲ੍ਹ ਕੇ ਗੱਲ ਕਰੋ। ਸੰਗਣੇ ਸ਼ਰਮਾਉਣ ਦੇ ਚੱਕਰ ਤੁਸੀਂ ਆਪਦੀ ਲਾਈਫ, ਹਾਂ, ਲਾਈਫ ਨਾ ਖਰਾਬ ਕਰੋ।
ਹੱਲ ਫੇਰ ਹੀ ਹੋਣਾ।
ਲਾਈਫ ਲੰਘਦੀ ਜਾ ਰਹੀ ਹੈ, ਰੋਜ਼ ਘਟਦੀ ਜਾ ਰਹੀ ਹੈ। ਇਹ ਤੁਹਾਨੂੰ ਮਾਣਨ ਖਾਤਰ ਦਿੱਤੀ ਹੈ, ਆਨੰਦ ਲੈਣ ਖਾਤਰ, ਅਤੇ ਇਹਨੂੰ ਜ਼ਰੂਰ ਮਾਣੋ, ਇਹਨੂੰ ਐਂ ਅਜਾਈ ਨਾ ਕੱਢ ਦਿਓ। ਮੇਰੀ ਤਾਂ ਇਹੀ ਬੇਨਤੀ ਹੈ ਸਾਰਿਆਂ ਅੱਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ vaid ਜੀ, ਬਹੁਤ ਕੀਮਤੀ ਗੱਲਾਂ ਅੱਜ ਔਰ ਬਹੁਤ ਕੀਮਤੀ ਨੁਸਖਾ ਵੀ ਤੁਸੀਂ ਸਾਡੇ ਨਾਲ ਸਾਂਝਾ ਕੀਤਾ, ਜਿਹੜਾ ਅਸੀਂ ਕਹਿ ਲਈਏ ਕਿ ਰੋਟੀ ਖਾਣ ਤੋਂ ਬਾਅਦ ਪਿਸ਼ਾਬ ਕਰਨ ਵਾਲਾ। ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।
ਜੀ। ਸੋ ਇਹ ਸਨ ਢਾਬੇ ਵਾਲੇ vaid, vaid ਬਲਜਿੰਦਰ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੀ ਤਾਕਤ ਨੂੰ ਬਰਕਰਾਰ ਰੱਖ ਸਕਦੇ ਹਾਂ ਔਰ ਆਯੁਰਵੈਦਿਕ ਢੰਗ ਨਾਲ ਜੇਕਰ ਅਸੀਂ ਚੱਲਦੇ ਹਾਂ, ਕੁਦਰਤੀ ਨਿਜ਼ਾਮ ਦੇ ਮੁਤਾਬਕ ਅਸੀਂ ਆਪਣੀ ਜ਼ਿੰਦਗੀ ਨੂੰ ਢਾਲਦੇ ਹਾਂ, ਤਾਂ ਜਿਹੜਾ 50 ਦੀ ਉਮਰ ਦੇ ਵਿੱਚ ਹੀ, 55 ਦੀ ਉਮਰ ਦੇ ਵਿੱਚ ਵੀ ਜਿਹੜਾ ਬੰਦਾ ਹੈ ਉਹ 25 ਵਾਲੀ ਫੀਲਿੰਗ ਲੈ ਸਕਦਾ ਹੈ। ਇਸੇ ਲਈ ਬਜ਼ੁਰਗ ਜਿਹੜੇ ਸਾਡੇ ਕਹਿੰਦੇ ਸੀ ਕਿ ਘੋੜਾ ਤੇ ਬੰਦਾ ਕਦੇ ਬੁੱਢਾ ਨਹੀਂ ਹੁੰਦੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਇਹੋ ਹੈ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਦੀ ਸਲਾਹ ਤੁਸੀਂ ਜ਼ਰੂਰ ਲਓ। ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।